ਤੇ ਸਟੇਜ ਤੋਂ ਆਵਾਜ਼ ਆਈ ਕਿ ਹੁਣ ਅਸੀਂ ਸਕੂਲ ਦੇ ਸਮਾਗਮ ਨੂੰ ਅੱਗੇ ਵਧਾਉਂਦਿਆਂ ਬੁਲਾਉਣਾ ਚਾਹਾਂਗੇ ਅੱਠਵੀਂ ਜਮਾਤ ਦੇ ਇੱਕ ਵਿਦਿਆਰਥੀ ਨੂੰ, ਜਿਸ ਦਾ ਨਾਂ ਹੈ ਨੀਰਜ, ਜੋ ਤੁਹਾਡੇ ਅੱਗੇ ਸਿੱਖਿਆ ਪ੍ਰਣਾਲੀ ਨਾਲ ਜੁੜੇ ਕੁਝ ਵਿਚਾਰ ਸਾਂਝੇ ਕਰਨਗੇ। ਨੀਰਜ ਨੇ ਬੜੇ ਹੀ ਅਦਬ ਨਾਲ ਮਾਣਯੋਗ ਮੁੱਖ ਮਹਿਮਾਨ, ਪ੍ਰਿੰਸੀਪਲ ਸਾਹਿਬ, ਅਧਿਆਪਕਾਂ, ਵਿਦਿਆਰਥੀਆਂ ਤੇ ਉਹਨਾਂ ਦੇ ਮਾਪਿਆਂ ਨੂੰ ਜੀ ਆਇਆਂ ਆਖਿਆ। ਨੀਰਜ ਨੇ ਕਿਹਾ, ਜਦੋਂ ਮੈਨੂੰ ਅੱਜ ਤੋਂ ਦੋ ਹਫ਼ਤੇ ਪਹਿਲਾਂ ਸਕੂਲ ਦੇ ਇਸ ਸਾਲਾਨਾ ਸਮਾਗਮ ਵਿੱਚ ਸਟੇਜ 'ਤੇ ਬੋਲਣ ਲਈ ਦੱਸਿਆ ਗਿਆ ਤਾਂ ਮੈਨੂੰ ਨਹੀਂ ਸੀ ਪਤਾ ਕਿ ਬੋਲਣਾ ਕਿਸ ਵਿਸ਼ੇ 'ਤੇ ਹੈ। ਪਰ ਉਸੇ ਸ਼ਾਮ ਜਦ ਮੇਰੇ ਪਿਤਾ ਜੀ ਸਾਰੇ ਦਿਨ ਦੀ ਹੱਡ-ਤੋੜ ਮਿਹਨਤ ਕਰਨ ਤੋਂ ਬਾਅਦ ਉਦਾਸ ਚਿਹਰੇ ਨਾਲ ਘਰ ਆਏ ਤਾਂ ਉਹਨਾਂ ਦੀਆਂ ਅੱਖਾਂ ਵਿੱਚ ਸਮਾਏ ਹੰਝੂਆਂ ਦੇ ਸਮੁੰਦਰ ਨੂੰ ਵੇਖ ਮੈਨੂੰ ਮੇਰਾ ਵਿਸ਼ਾ ਸਾਫ਼-ਸਾਫ਼ ਦਿਖ ਰਿਹਾ ਸੀ। ਸਾਰਾ ਦਿਨ ਜੀ ਜਾਨ ਨਾਲ ਮਿਹਨਤ ਕਰਕੇ ਸ਼ਾਮ ਨੂੰ ਘਰੇ ਆ ਕੇ ਤਾਂ ਬੰਦੇ ਦੇ ਚਿਹਰੇ 'ਤੇ ਸਕੂਨ ਹੋਣਾ ਚਾਹੀਦਾ, ਪਰ ਪਿਤਾ ਜੀ ਨੇ ਭਰੇ ਹੋਏ ਮਨ ਨਾਲ ਮੈਨੂੰ ਘੁੱਟ ਕੇ ਗਲਵੱਕੜੀ ਵਿੱਚ ਲੈਂਦਿਆਂ ਕਿਹਾ, ਪੁੱਤਰ ਮੈਨੂੰ ਮਾਫ਼ ਕਰੀਂ, ਮੈਂ ਹੁਣ ਤੇਰੇ ਸਕੂਲ ਦੀ ਫੀਸ ਤੇ ਮਹਿੰਗੀ ਪੜ੍ਹਾਈ ਦਾ ਖਰਚਾ ਨਹੀਂ ਚੱਕ ਸਕਦਾ। ਮੇਰੇ ਕੋਲ ਹੁਣ ਐਨੇ ਪੈਸੇ ਨਹੀਂ, ਘਰ ਦਾ ਗੁਜ਼ਾਰਾ ਪਹਿਲਾਂ ਹੀ ਬੜੀ ਮੁਸ਼ਕਲ ਨਾਲ ਹੋ ਰਿਹਾ ਤੇ ਹੁਣ ਸਕੂਲ ਵਾਲਿਆਂ ਨੇ ਫੀਸ ਹੋਰ ਵਧਾ ਦਿੱਤੀ ਹੈ। ਕਾਪੀਆਂ, ਕਿਤਾਬਾਂ ਤੇ ਯੂਨੀਫਾਰਮ ਦਾ ਖਰਚਾ ਵੀ ਹੈ ਤੇ ਨਾਲ ਹੀ ਹੋਰ ਗਤੀਵਿਧੀਆਂ ਤੇ ਐਕਟੀਵਿਟੀਜ਼ ਦੇ ਵਾਧੂ ਖਰਚੇ ਵੀ ਜੁੜ ਜਾਂਦੇ ਨੇ। ਆਪਣੇ ਪੁੱਤਰ ਨੂੰ ਹਮੇਸ਼ਾ ਰਾਜਾ ਕਹਿ ਕੇ ਬੁਲਾਉਣ ਵਾਲਾ ਪਿਓ ਅੱਜ ਕਿੰਨਾ ਬੇਬਸ, ਲਾਚਾਰ ਤੇ ਹਾਰਿਆ ਹੋਇਆ ਲੱਗ ਰਿਹਾ ਸੀ। ਬਸ ਉਸੇ ਸਮੇਂ ਮੈਂ ਸੋਚ ਲਿਆ ਕਿ ਇਸ ਵਾਰ ਦਾ ਸਾਲਾਨਾ ਸਮਾਗਮ ਵਿੱਚ ਵਿਚਾਰ ਸਾਂਝੇ ਕਰਨ ਦਾ ਮੇਰਾ ਵਿਸ਼ਾ ਹੋਵੇਗਾ ਸਿੱਖਿਆ ਦੇ ਨਾਂ 'ਤੇ ਹੁੰਦੀ ਸਮਾਜ ਵਿੱਚ ਲੁੱਟ-ਖੋਹ। ਦੇਸ਼ ਨੂੰ ਆਜ਼ਾਦ ਕਰਵਾਉਣ ਵਾਲੇ ਯੋਧਿਆਂ ਤੇ ਸ਼ਹੀਦਾਂ ਨੇ ਤਾਂ ਸਿੱਖਿਆ ਨੂੰ ਹਰ ਇੱਕ ਦਾ ਹੱਕ ਬਣਾਉਣ ਦਾ ਖੁਆਬ ਵੇਖਿਆ ਸੀ, ਜੋ ਅੱਜ ਇੱਕ ਧੰਦੇ ਵਿੱਚ ਬਦਲਦਾ ਜਾ ਰਿਹਾ ਹੈ। ਕਹਿਣ ਨੂੰ ਤਾਂ ਅਸੀਂ ਆਜ਼ਾਦ ਹੋ ਗਏ ਹਾਂ, ਪਰ ਕੀ ਸਾਡੀ ਸਿੱਖਿਆ ਤੇ ਸੋਚ ਵੀ ਆਜ਼ਾਦ ਨੇ? ਸ਼ਾਇਦ ਨਹੀਂ। ਮੇਰੇ ਘਰ ਤਾਂ ਦਾਲ ਰੋਟੀ ਵੀ ਸੋਚ ਸਮਝ ਕੇ ਬਣਦੀ ਹੈ ਤੇ ਉੱਧਰ ਸਕੂਲ ਦੀਆਂ ਮਹਿੰਗੀਆਂ ਕਿਤਾਬਾਂ, ਯੂਨੀਫਾਰਮ, ਖਾਸ ਇੱਕੋ ਤਰ੍ਹਾਂ ਦੇ ਬੂਟ ਤੇ ਹੋਰ ਪਤਾ ਨਹੀਂ ਕਿਹੜੇ-ਕਿਹੜੇ ਫੰਡਾਂ ਨੇ ਸਾਡੇ ਘਰ ਦੀ ਆਰਥਿਕ ਹਾਲਤ ਨੂੰ ਢਾਹ ਕੇ ਰੱਖ ਦਿੱਤਾ। ਅੱਜ ਇੱਥੇ ਹਾਜ਼ਰ ਸਾਰੇ ਮਾਣਯੋਗ ਲੋਕਾਂ, ਅਧਿਕਾਰੀਆਂ ਤੇ ਮੁੱਖ ਮਹਿਮਾਨ ਸਾਹਿਬ, ਜੋ ਕਿ ਆਪ ਵੀ ਸਿੱਖਿਆ ਵਿਭਾਗ ਦੇ ਇੱਕ ਵੱਡੇ ਅਧਿਕਾਰੀ ਹਨ, ਇਹਨਾਂ ਤੋਂ ਮੈਂ ਕੁਝ ਸਵਾਲ ਪੁੱਛਣਾ ਚਾਹੁੰਦਾ। ਸਿੱਖਿਆ ਵਿਭਾਗ ਵੱਲੋਂ ਦੱਸੀਆਂ ਐਨ ਸੀ ਆਰ ਟੀ ਦੀਆਂ ਕਿਤਾਬਾਂ ਦੇ ਮੌਜੂਦ ਹੋਣ ਦੇ ਬਾਵਜੂਦ ਵਿਦਿਆਰਥੀਆਂ ਨੂੰ ਮਹਿੰਗੀਆਂ ਪ੍ਰਾਈਵੇਟ ਕਿਤਾਬਾਂ ਖਰੀਦਣ ਲਈ ਮਜਬੂਰ ਕਿਉਂ ਕੀਤਾ ਜਾਂਦਾ ਹੈ? ਜੇ ਇਸ ਦਾ ਜਵਾਬ ਵਾਧੂ ਗਿਆਨ ਦੇਣਾ ਹੈ ਤਾਂ ਪ੍ਰਾਈਵੇਟ ਕਿਤਾਬਾਂ ਹੀ ਕਿਉਂ? ਕਲਾਸ ਵਿੱਚ ਅਧਿਆਪਕ ਫ੍ਰੀ ਵਿੱਚ ਇੰਟਰਨੈਟ 'ਤੇ ਉਪਲਬਧ ਗਿਆਨ ਦੇ ਭੰਡਾਰ ਦੇ ਸਰੋਤ ਮੁਹੱਈਆ ਕਿਉਂ ਨਹੀਂ ਕਰਵਾਉਂਦੇ?
ਹਰ ਸਾਲ ਜਾਣ-ਬੁੱਝ ਕੇ ਕਿਤਾਬਾਂ ਦਾ ਮੂਹਰਲਾ ਕਵਰ ਜਾਂ ਕੋਈ ਇੱਕ ਦੋ ਪੰਨੇ ਬਦਲ ਕੇ ਨਵੀਆਂ ਕਿਤਾਬਾਂ ਖਰੀਦਣ ਲਈ ਮਜਬੂਰ ਕਿਉਂ ਕੀਤਾ ਜਾਂਦਾ? ਜਦ ਐਨ ਸੀ ਆਰ ਟੀ ਦੀਆਂ ਲਗਭਗ ਤਿੰਨ ਸੌ ਪੰਨਿਆਂ ਦੀਆਂ ਕਿਤਾਬਾਂ ਅੱਸੀ ਨੱਬੇ ਰੁਪਏ ਵਿੱਚ ਮਿਲ ਸਕਦੀਆਂ ਨੇ, ਤਾਂ ਪ੍ਰਾਈਵੇਟ ਸੌ ਪੰਨਿਆਂ ਦੀਆਂ ਕਿਤਾਬਾਂ ਤਿੰਨ ਸੌ ਜਾਂ ਚਾਰ ਸੌ ਰੁਪਏ ਵਿੱਚ ਖਰੀਦਣ ਲਈ ਕਿਉਂ ਮਜਬੂਰ ਕੀਤਾ ਜਾਂਦਾ ਹੈ? ਅਸੀਂ ਪੰਨਿਆਂ ਦੀ ਕੁਆਲਿਟੀ ਤੋਂ ਗਿਆਨ ਹਾਸਲ ਕਰਨਾ ਜਾਂ ਉਹਨਾਂ ਪੰਨਿਆਂ 'ਤੇ ਛਪੇ ਅੱਖਰਾਂ ਤੋਂ? ਕੁਝ ਵਿਸ਼ੇ ਤਾਂ ਅਜਿਹੇ ਵੀ ਹਨ ਜਿਨ੍ਹਾਂ ਦੀਆਂ ਮਹਿੰਗੀਆਂ ਪ੍ਰਾਈਵੇਟ ਕਿਤਾਬਾਂ ਵਿੱਚੋਂ ਸ਼ਾਇਦ ਪੰਜਾਹ ਪ੍ਰਤੀਸ਼ਤ ਪਾਠ ਵੀ ਪੂਰੇ ਨਹੀਂ ਪੜ੍ਹਾਏ ਜਾਂਦੇ। ਆਖਰ ਕਿਉਂ? ਪਿਛਲੇ ਕਈ ਸਾਲਾਂ ਤੋਂ ਮੇਰੇ ਕਿਸੇ ਇੱਕ ਵਿਸ਼ੇ ਦੀ ਕਿਤਾਬ ਵੀ ਪੂਰੀ ਤਰ੍ਹਾਂ ਸੌ ਪ੍ਰਤੀਸ਼ਤ ਪਾਠ ਸਮੇਤ ਕਿਉਂ ਨਹੀਂ ਪੜ੍ਹਾਏ ਗਏ? ਸਾਡੇ ਬੈਗਾਂ ਦੇ ਭਾਰ ਇੰਨੇ ਨੇ ਕਿ ਤੁਹਾਡੇ ਵਿੱਚੋਂ ਕੋਈ ਵੀ ਮਾਣਯੋਗ ਬੰਦਾ ਇੱਕ ਹੱਥ ਨਾਲ ਇੱਕ ਮਿੰਟ ਚੱਕ ਕੇ ਨਹੀਂ ਖੜ੍ਹ ਸਕਦਾ। ਇੰਨਾ ਬੋਝ ਕਾਹਦੇ ਲਈ? ਮਾਫ਼ ਕਰਨਾ, ਪਰ ਇਨਸਾਨ ਦੇ ਬੱਚੇ ਹਾਂ ਅਸੀਂ, ਕੋਈ ਭਾਰ ਲੱਦਣ ਵਾਲੇ ਖੱਚਰ ਨਹੀਂ। ਆਏ ਸਾਲ ਕੁਝ ਨਾ ਕੁਝ ਰੰਗਾਂ ਦੀ ਹੇਰ-ਫੇਰ ਕਰਕੇ ਸਾਡੀ ਯੂਨੀਫਾਰਮ ਕਿਉਂ ਬਦਲ ਦਿੱਤੀ ਜਾਂਦੀ ਹੈ? ਹਰ ਨਿੱਕੀ ਤੋਂ ਨਿੱਕੀ ਗੱਲ ਨੂੰ ਵਧੀਆ ਜਿਹਾ ਵਿਖਾ ਕੇ, ਇੱਕ ਸੋਹਣਾ ਜਿਹਾ ਨਾਂ ਦੇ ਕੇ ਘਰੋਂ ਪੈਸੇ ਕਿਉਂ ਮੰਗਵਾ ਲਏ ਜਾਂਦੇ ਹਨ? ਕੰਪਿਊਟਰ ਜਾਂ ਹੋਰ ਲੈਬਾਂ ਦੇ ਨਾਂ 'ਤੇ ਵੱਖਰੇ ਫੰਡ ਕਿਉਂ ਮੰਗੇ ਜਾਂਦੇ ਹਨ? ਕੀ ਕੰਪਿਊਟਰ ਜਾਂ ਲੈਬਾਂ ਸਕੂਲ ਦਾ ਹਿੱਸਾ ਨਹੀਂ? ਸਾਲ ਦੇ ਮਹੱਤਵਪੂਰਨ ਦਿਨ ਮਨਾਉਣ ਲਈ ਖਾਨਾ ਪੂਰਤੀ ਕਿਉਂ ਕੀਤੀ ਜਾਂਦੀ ਹੈ? ਉਦਾਹਰਣ ਦੇ ਤੌਰ 'ਤੇ ਵਾਤਾਵਰਣ ਦਿਹਾੜਾ ਮਨਾਉਣ ਲਈ ਸਾਡੇ ਸਾਰੇ ਸਕੂਲ ਦੇ ਵਿਦਿਆਰਥੀਆਂ ਤੋਂ ਕੋਈ ਨਾ ਕੋਈ ਮਾਡਲ, ਡਰਾਇੰਗ, ਪਲਾਸਟਿਕ, ਥਰਮਾਕੋਲ, ਕਾਗਜ਼, ਚਾਰਟ ਆਦਿ ਦੀ ਅੰਨ੍ਹੇਵਾਹ ਵਰਤੋਂ ਕਰਵਾ ਕੇ ਵਾਤਾਵਰਣ ਦਾ ਨਾਸ ਕਿਉਂ ਕਰਵਾਇਆ ਜਾਂਦਾ? ਇਸ ਦੀ ਜਗ੍ਹਾ ਸਾਰਾ ਸਕੂਲ ਮਿਲ ਕੇ ਹਰ ਸਾਲ ਇਸ ਦਿਨ ਘੱਟੋ-ਘੱਟ ਇੱਕ ਰੁੱਖ ਕਿਉਂ ਨਹੀਂ ਲਾ ਦਿੰਦਾ? ਕੀ ਸਿੱਖਿਆ ਵਿਭਾਗ ਦੀਆਂ ਗਾਈਡਲਾਈਨਸ ਸਿਰਫ ਕਾਗਜ਼ਾਂ ਤੱਕ ਹੀ ਸੀਮਤ ਹਨ? ਜੇ ਸਿੱਖਿਆ ਹੱਕ ਹੈ ਤਾਂ ਇਹ ਅਮੀਰਾਂ ਦੀ ਵਸਤੂ ਕਿਉਂ ਬਣਦੀ ਜਾ ਰਹੀ ਹੈ? ਤੁਸੀਂ ਸਾਰੇ ਅੱਜ ਜਿਹੜੇ ਸਾਲਾਨਾ ਸਮਾਗਮ ਵਿੱਚ ਬੈਠ ਕੇ ਆਨੰਦ ਲੈ ਰਹੇ ਹੋ, ਇਸ ਲਈ ਵੀ ਸਾਡੇ ਮਾਪਿਆਂ ਨੇ ਕੀਮਤ ਅਦਾ ਕੀਤੀ ਹੈ। ਸਿੱਖਿਆ ਦੇ ਅਦਾਰੇ ਤਾਂ ਗਿਆਨ ਦੇ ਸੋਮੇ ਹੋਣੇ ਚਾਹੀਦੇ ਨੇ, ਜੋ ਬੱਚਿਆਂ ਦੇ ਮਾਨਸਿਕ ਪੱਧਰ ਨੂੰ ਉੱਚਾ ਚੱਕਣ ਦਾ ਕੰਮ ਕਰਦੇ ਤੇ ਇੱਕ ਚੰਗਾ ਇਨਸਾਨ ਬਣਾਉਣ ਲਈ ਸਹਾਈ ਹੁੰਦੇ। ਪਰ ਕੁਝ ਅਦਾਰੇ ਲੱਗਦਾ ਕਮਿਸ਼ਨਾਂ ਦੇ ਚੱਕਰ ਤੱਕ ਹੀ ਸੀਮਤ ਰਹਿ ਗਏ ਨੇ। ਸੁਣਿਆ ਸੀ ਕਿ ਸਿੱਖਿਆ ਸਭ ਤੋਂ ਸ਼ਕਤੀਸ਼ਾਲੀ ਹਥਿਆਰ ਹੈ, ਜਿਸ ਨਾਲ ਤੁਸੀਂ ਦੁਨੀਆ ਬਦਲ ਸਕਦੇ ਹੋ, ਪਰ ਸਾਡੇ ਤੋਂ ਇਹ ਹਥਿਆਰ ਖੋਹਣ ਦੀ ਕੋਸ਼ਿਸ਼ ਕਿਉਂ ਕੀਤੀ ਜਾ ਰਹੀ ਹੈ? ਸਾਰੇ ਪਾਸੇ ਜਿਵੇਂ ਸੰਨਾਟਾ ਜਿਹਾ ਪਸਰ ਗਿਆ ਤੇ ਮੁੱਖ ਮਹਿਮਾਨ ਦੀਆਂ ਅੱਖਾਂ ਨਮ ਸਨ। ਨੀਰਜ ਨੇ ਕਿਹਾ, ਹੈਰਾਨੀ ਇਸ ਗੱਲ ਦੀ ਸਭ ਤੋਂ ਵੱਧ ਹੈ ਕਿ ਜੋ ਕੁਝ ਵੀ ਮੈਂ ਬੋਲਿਆ ਤੇ ਦੱਸਿਆ, ਇਹ ਸਭ ਖੁੱਲ੍ਹੇਆਮ ਹੋ ਰਿਹਾ ਤੇ ਇਸ ਬਾਰੇ ਸਾਨੂੰ ਸਭ ਨੂੰ ਪਹਿਲਾਂ ਤੋਂ ਹੀ ਪਤਾ ਹੈ, ਪਰ ਨਾ ਜਾਣੇ ਇਸ ਨੂੰ ਸੁਧਾਰਨ ਲਈ ਅਸੀਂ ਕਿਹੜੇ ਮਹਾਂਪੁਰਸ਼ ਦੇ ਅਵਤਾਰ ਧਾਰਨ ਦੀ ਉਡੀਕ ਕਰ ਰਹੇ ਹਾਂ। ਮੈਂ ਨਹੀਂ ਜਾਣਦਾ ਕਿ ਇਸ ਸਮਾਗਮ ਤੋਂ ਬਾਅਦ ਮੇਰੇ ਨਾਲ ਕੀ ਹੋਵੇਗਾ। ਸ਼ਾਇਦ ਸਕੂਲੋਂ ਹੀ ਕੱਢ ਦਿੱਤਾ ਜਾਵੇ। ਮੈਨੂੰ ਕੋਈ ਅਫਸੋਸ ਨਹੀਂ, ਕਿਉਂਕਿ ਫੀਸ ਨਾ ਭਰਨ ਕਰਕੇ ਤਾਂ ਵੈਸੇ ਵੀ ਮੈਨੂੰ ਅੰਦਰ ਨਹੀਂ ਵੜਨ ਦਿੱਤਾ ਜਾਣਾ ਸੀ।
ਮੈਨੂੰ ਹੁਣ ਤੁਹਾਡੇ ਤਰਸ ਦੀ ਵੀ ਕੋਈ ਇੱਛਾ ਨਹੀਂ, ਕਿਉਂਕਿ ਇੱਥੇ ਅੱਜ ਮੈਂ ਆਪਣੀ ਨਹੀਂ, ਸਗੋਂ ਆਪਣੇ ਵਰਗੇ ਹਜ਼ਾਰਾਂ ਉਹਨਾਂ ਬੱਚਿਆਂ ਦੀ ਨੁਮਾਇੰਦਗੀ ਕਰ ਰਿਹਾ ਸੀ ਜੋ ਦਿਨੋਂ ਦਿਨ ਮਹਿੰਗੀ ਹੁੰਦੀ ਸਿੱਖਿਆ ਕਰਕੇ ਸਕੂਲੋਂ ਹਟ ਰਹੇ ਹਨ। ਹੱਥ ਬੰਨ੍ਹ ਬੇਨਤੀ ਹੈ ਕਿ ਸਿੱਖਿਆ ਦੇ ਨਾਂ ਤੇ ਮਾਂ-ਪਿਓ ਦਾ ਖੂਨ ਚੂਸਣਾ ਬੰਦ ਕੀਤਾ ਜਾਵੇ। ਅਖੀਰ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ ਕਿ ਮੇਰੇ ਮਜਬੂਰ ਤੇ ਬੇਕਸੂਰ ਪਿਤਾ ਜੀ ਦੀ ਤੁਹਾਡੇ ਸਾਰਿਆਂ ਨੂੰ ਭੇਜੀ ਮਾਫੀ ਕਬੂਲ ਕੀਤੀ ਜਾਵੇ। ਉਹ ਮੈਨੂੰ ਅੱਗੇ ਹੋਰ ਪੜ੍ਹਾਉਣ ਵਿੱਚ ਅਸਮਰੱਥ ਹਨ। ਦੋਸਤੋ, ਤੁਸੀਂ ਵੀ ਸੱਚ ਜਾਣਦੇ ਹੋ ਕਿ ਇਹ ਸਿਰਫ ਇੱਕ ਕਾਲਪਨਿਕ ਕਹਾਣੀ ਹੈ, ਕਿਉਂਕਿ ਅੱਜ ਕੱਲ੍ਹ ਕਈ ਸਕੂਲਾਂ ਵਿੱਚ ਸਾਲਾਨਾ ਸਮਾਰੋਹ ਦੇ ਨਾਂ ਤੇ ਦਸ ਪੰਦਰਾਂ ਦਿਨ ਪਹਿਲਾਂ ਹੀ ਬੱਚਿਆਂ ਦੀਆਂ ਪੜ੍ਹਾਈਆਂ ਠੱਪ ਕਰਕੇ ਰਿਹਰਸਲ ਕਰਵਾਈਆਂ ਜਾਂਦੀਆਂ ਹਨ ਤੇ ਇੰਨਾ ਜਿਗਰਾ ਕਿਸੇ ਦਾ ਨਹੀਂ ਕਿ ਅਜਿਹੇ ਮੌਕੇ ਤੇ ਇੱਦਾਂ ਦੇ ਵਿਸ਼ੇ ਤੇ ਅਜਿਹੀ ਸਪੀਚ ਰਾਹੀਂ ਵਿਚਾਰ ਪੇਸ਼ ਕੀਤੇ ਜਾ ਸਕਣ। ਸੋ ਤੁਹਾਨੂੰ ਬੇਨਤੀ ਹੈ ਕਿ ਇਸ ਕਾਲਪਨਿਕ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕੀਤਾ ਜਾਵੇ ਤਾਂ ਜੋ ਸਮਾਜ ਵਿੱਚ ਅਸਲ ਵਿੱਚ ਕੁਝ ਜਾਗਰੂਕਤਾ ਪੈਦਾ ਕੀਤੀ ਜਾ ਸਕੇ।